ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੱਤਰਕਾਰੀ ਦੇ ਵਿੱਚ ਕਨਫਲਿਕਟ ਕਵਰੇਜ ਬਹੁਤ ਮੁਸ਼ਕਲ ਹੁੰਦੀ ਹੈ। ਕਨਫਲਿਕਟ ਜ਼ੋਨ, ਜਿੱਥੇ ਲੜਾਈ ਝਗੜੇ ਹੁੰਦੇ ਨੇ, ਜਿਸ ਤਰੀਕੇ ਨਾਲ ਅਫਗਾਨਿਸਤਾਨ ਦੇ ਵਿੱਚ ਹੋਇਆ, ਜੇ ਐਂਡ ਕੇ 'ਚ ਇਨਸਰਜੈਂਸੀ ਦੀ ਜਿਹੜੀ ਗੱਲ ਜੇ ਆਪਾਂ ਕਰੀਏ, ਜਾਂ ਹੋਰ ਥਾਵਾਂ ਤੇ, ਤੇ ਈਵਨ ਪੰਜਾਬ ਦੇ ਵਿੱਚ ਵੀ ਜਦੋਂ ਅੱਤਵਾਦ ਸੀ, ਉਸ ਵੇਲੇ ਜਿਹੜਾ ਉਸ ਨੂੰ ਕਵਰ ਕਰਨਾ, ਉਸ ਬਾਰੇ ਲਿਖਣਾ ਕਾਫੀ ਮੁਸ਼ਕਲ ਹੈ। ਬਹੁਤ ਸਾਰੇ ਜਰਨਲਿਸਟ ਜਿਹੜੀ ਪੱਤਰਕਾਰੀ ਦੇ ਸ਼ਹੀਦ ਹੋ ਜਾਂਦੇ ਨੇ ਇਸ ਤਰ੍ਹਾਂ ਦੀ ਪੱਤਰਕਾਰੀ ਕਰਦੇ ਹੋਏ। ਉਸ ਵੇਲੇ ਇੱਕ ਕੁੜੀ, ਜਦੋਂ ਪੰਜਾਬ ਦੇ ਵਿੱਚ ਸੰਘਰਸ਼ ਚੱਲ ਰਿਹਾ ਸੀ, ਪੰਜਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਦੇ ਵੇਲੇ ਇੱਕ ਪੱਤਰਕਾਰੀ ਕੀਤੀ ਜਿਸ ਕੁੜੀ ਨੇ, ਉਹਦਾ ਨਾਂ ਹਰਿੰਦਰ ਬਵੇਜਾ। ਹੁਣ ਤਾਂ ਉਹ ਔਰਤ ਬਣ ਗਈ, ਉਸ ਵੇਲੇ ਦੀ ਮੈਂ ਗੱਲ ਕਰ ਰਿਹਾ ਜਦੋਂ ਉਹ ਗੋਲਡਨ ਟੈਂਪਲ ਹਰਮੰਦਰ ਸਾਹਿਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਮਿਲੀ ਸੀ। ਉਸ ਹਰਿੰਦਰ ਬਵੇਜਾ ਦੀ ਇੱਕ ਨਵੀਂ ਕਿਤਾਬ ਆਈ ਹੈ, They Will Shoot You Madam, My Life Through Conflict। ਉਸਨੇ ਕਿਤਾਬ ਲਿਖੀ ਹੈ ਹਰਿੰਦਰ ਬਵੇਜਾ। ਇਹ ਹਿੰਦੁਸਤਾਨ ਟਾਈਮਜ਼ ਲਈ, ਟਾਈਮਜ਼ ਆਫ ਇੰਡੀਆ ਲਈ ਰਿਪੋਰਟਿੰਗ ਕਰਦੀ ਰਹੀ ਹੈ, ਲਿਖਦੀ ਰਹੀ ਹੈ, ਕਾਲਮ ਨਵੀਸ ਹੈ, ਲੇਖਕਾ ਹੈ। ਉਸਨੇ ਇਹ ਕਿਤਾਬ ਲਿਖੀ ਹੈ। ਇਸ ਕਿਤਾਬ ਦਾ ਲਾਂਚ ਕਰਨ ਦਾ, ਰਿਲੀਜ਼ ਸੈਰਾਮਨੀ ਜਿਹੜੀ ਹੈ ਹੁੰਦੀ ਹੈ, ਜਿਹਨੂੰ ਘੁੰਡ ਚੁਕਾਈ ਕਹਿ ਦਿੰਦੇ ਨੇ ਪੰਜਾਬੀ ਵਾਲੇ, ਉਹ ਲਾਂਚਿੰਗ ਸੈਰਾਮਨੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਆਏ ਹੋਏ ਸੀ। ਉੱਥੇ ਬਹੁਤ ਸਾਰੀਆਂ ਗੱਲਾਂ ਹੋਈਆਂ ਇਸ ਜਦੋਂ ਇਸ ਕਿਤਾਬ ਨੂੰ ਲਾਂਚ ਕੀਤਾ ਗਿਆ। ਇਹ ਵੈਸੇ ਤਾਂ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ ਕਿ ਚਾਲੀ ਸਾਲ ਦਾ ਤਜਰਬਾ, ਜਿਹਨੀ ਜੇ ਚੁਰਾਸੀ ਤੋਂ ਸ਼ੁਰੂ ਕੀਤੀ ਹੈ ਉਹਨੇ ਰਿਪੋਰਟਿੰਗ, ਉੱਥੋਂ ਹੀ ਮੰਨ ਲਈਏ ਪਹਿਲਾਂ ਤੋਂ ਹੋਏਗੀ, ਤੇ ਚਾਲੀ ਸਾਲ ਦੇ ਲਈ ਉਹ ਜਿਹੜੀ ਯਾਦਾਂ, ਯਾਦਗਾਰੀ ਜਿਹਨੂੰ ਕਹਿ ਦਿੰਦੇ ਆ, ਉਹ ਹੈ ਇਹ ਕਿਤਾਬ ਜਿਸ ਨੂੰ ਲਾਂਚ ਕਰਨ ਵੇਲੇ ਸਾਰੇ ਲੋਕ ਇਕੱਠੇ ਹੋਏ ਸੀ। ਇਹ ਬਹੁਤ ਔਖਾ ਕੰਮ ਹੁੰਦਾ ਹੈ ਕਿਉਂਕਿ ਮੈਂ ਪੱਤਰਕਾਰੀ ਪੜ੍ਹਾਈ ਹੈ। ਖੈਰ, ਮੈਂ ਤਾਂ ਉਦੋਂ ਵੀ ਪਹਿਲਾਂ ਦੀ ਪੱਤਰਕਾਰੀ ਕਰ ਰਿਹਾ। ਇਹ ਚੁਰਾਸੀ ਦੀ ਗੱਲ ਕਰਦੇ ਨੇ, ਮੈਂ ਤਾਂ ਮੇਰਾ ਜਿਹੜਾ ਅਖਬਾਰ ਦਾ ਪਹਿਲਾ ਇਸ਼ੂ ਉਹ ਜੂਨ ਉਨਾਸੀ 'ਚ ਆਇਆ ਸੀ ਤੇ ਮੈਂ ਪੱਤਰਕਾਰੀ ਆਦੀ ਪੰਦਰਾਂ ਅਗਸਤ ਉੱਨੀ ਸੌ ਅਠੱਤਰ ਨੂੰ ਸ਼ੁਰੂ ਕੀਤੀ ਸੀ। ਪਚਾਸੀ 'ਚ ਤਾਂ ਫਿਰ ਮੈਂ ਪੱਤਰਕਾਰੀ ਦੇ ਅਧਿਆਪਨ 'ਚ ਆ ਗਿਆ ਸੀ। ਮੈਂ ਇਹ ਗੱਲ ਕਹਿ ਸਕਦਾ ਕਿ ਕਾਫੀ ਔਖੀ ਹੁੰਦੀ ਹੈ ਕਨਫਲਿਕਟ ਜ਼ੋਨ ਦੀ ਪੱਤਰਕਾਰੀ। ਸੱਚਮੁੱਚ ਹੀ ਬੜੀ ਹਿੰਮਤ ਦੀ, ਸਾਹਸ ਦੀ, ਦਲੇਰੀ ਦੀ ਲੋੜ ਹੁੰਦੀ ਹੈ। ਜਾਨ ਨੂੰ ਜੋਖਮ 'ਚ ਪਾਉਣ ਵਾਲਾ ਕੰਮ ਹੁੰਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੇ ਇੱਕ ਕੁੜੀ ਲਈ ਤਾਂ ਹੋਰ ਵੀ ਔਖੀ ਗੱਲ ਹੈ। ਹਰਿੰਦਰ ਬਵੇਜਾ ਇਹ ਕੰਮ ਲਈ ਕਾਫੀ ਜਿਹੜੀ ਹੈ ਉਹ ਸ਼ਾਬਾਸ਼ ਦੀ ਹੱਕਦਾਰ ਤੁਸੀਂ ਕਹਿ ਸਕਦੇ ਹੋ। ਇਹ ਜਿਹੜੀ ਕਿਤਾਬ ਦਾ ਕੱਲ੍ਹ ਲਾਂਚਿੰਗ ਸੈਰਾਮਨੀ ਸੀ, ਇਹ ਤਾਂ ਹੋ ਗਈ ਨਾ ਹਰਿੰਦਰ ਬਵੇਜਾ ਤੇ ਕਿਤਾਬ ਦੀ ਗੱਲ। ਹੁਣ ਇਸ ਵੇਲੇ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਨਿਕਲੀ, ਉਹ ਕੈਪਟਨ ਅਮਰਿੰਦਰ ਸਿੰਘ ਦਾ ਭਾਸ਼ਣ ਤੇ ਉਹਦੇ ਬਾਰੇ ਗੱਲਾਂ।
ਅਸਲ ਦੋ ਇਹਦੇ 'ਚ ਵੀ ਦੋ ਤਿੰਨ ਗੱਲਾਂ ਨਿਕਲਣਗੀਆਂ। ਪਹਿਲੀ ਗੱਲ ਤਾਂ ਇੰਪੋਰਟੈਂਟ ਇਹ ਕਿ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ 'ਚ ਇਹ ਗੱਲ ਉਹਨੇ ਦੱਸੀ ਕਿ ਮੇਰੀ ਡਿਊਟੀ ਲਾਈ ਗਈ ਇੰਦਰਾ ਗਾਂਧੀ ਵੱਲੋਂ ਕਿ ਭਿੰਡਰਾਂ ਵਾਲਾ ਜਦ ਸ਼ੁਰੂ ਹੋਇਆ ਸੀ ਕੰਮ, ਹਲੇ ਹਾਲੇ ਜਾਣੀ ਆਪਰੇਸ਼ਨ ਬਲੂ ਸਟਾਰ 'ਚ ਤਿੰਨ ਚਾਰ ਸਾਲ ਪਏ ਸੀ। ਉਦੋਂ ਬਾਅਦ ਤਾਂ ਫਿਰ ਜਿਹੜੀ ਹੈ ਸਿੱਖਾਂ ਦੀ ਨਸਲਕੁਸ਼ੀ ਹੁੰਦੀ ਹੈ, ਜਿਹਨੂੰ ਦੰਗੇ ਕਹਿ ਦਿੰਦੇ ਨੇ ਇਹ ਲੋਕ, ਉਸ ਵੇਲੇ 'ਚ ਉਹ ਅੱਸੀਵੀਆਂ ਦੀ ਗੱਲ ਹੈ। ਜਾਣੀ ਜਿਹੜਾ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੀ ਜਿਹੜੀ ਗਲਤੀ ਕੀਤੀ ਹੈ ਪ੍ਰਕਾਸ਼ ਸਿੰਘ ਬਾਦਲ ਨੇ, ਨਿਰੰਕਾਰੀਆਂ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਮਾਗਮ ਕਰਨ ਦੀ ਖੁੱਲ੍ਹ ਦੇਣੀ, ਉਹ ਆਗਿਆ ਦੇਣ ਤੋਂ ਬਾਅਦ ਜੋ ਕੁਝ ਹੋਇਆ ਉਸ ਨੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਜਨਮ ਦਿੱਤਾ ਤੇ ਜਿਹੜੇ ਹਜ਼ਾਰਾਂ ਸਿੱਖ ਨੌਜਵਾਨ ਉਸ ਦੇ ਭੇਟ ਚੜ੍ਹੇ। ਉਹ ਜਿਹੜਾ ਅਠੱਤਰ ਤੋਂ ਤੇ ਅੱਸੀ ਤੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕਾਫੀ ਜ਼ਿਆਦਾ ਇਮਰਜ ਹੋ ਚੁੱਕਿਆ ਸੀ। ਫਿਰ ਤਾਂ ਉਦੋਂ ਬਾਅਦ ਤੱਕ ਪੂਰੀ ਮੋਰਚਾ, ਧਰਮ ਯੁੱਧ ਮੋਰਚਾ, ਫਿਰ ਤਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹਾਲੇ ਉਹ ਜਿਹੜਾ ਉਹਦੀ ਸ਼ੁਰੂਆਤ ਸੀ ਤੇ ਹਾਲੇ ਗੁਰੂ ਨਾਨਕ ਨਿਵਾਸ ਤੇ ਉਦੋਂ ਬਾਅਦ ਅਕਾਲ ਤਖਤ ਸਾਹਿਬ ਤੇ ਜਾਣਾ ਸੀ ਉਹਨਾਂ ਨੇ। ਜਿਸ ਵੇਲੇ ਦੀ ਇਹ ਗੱਲ ਹੈ ਜਿਹੜੀ ਕੈਪਟਨ ਅਮਰਿੰਦਰ ਸਿੰਘ ਬਾਰੇ ਹੈ, ਉਹ ਕਹਿੰਦੇ ਕਿ ਮੈਨੂੰ ਕਿਹਾ ਗਿਆ, ਇਹ ਮੈਂਬਰ ਪਾਰਲੀਮੈਂਟ ਸੀ, ਕਹਿੰਦੇ ਮੈਨੂੰ ਕਿਹਾ ਗਿਆ ਕਿ ਤੁਸੀਂ ਕਿ ਜਿਹੜੀ ਭਿੰਡਰਾਂ ਵਾਲੇ ਸੰਤ ਭਿੰਡਰਾਂ ਵਾਲਿਆਂ ਦੀ ਤੁਸੀਂ ਮੁਲਾਕਾਤ ਕਰਾ ਦਿਓ ਰਾਜੀਵ ਗਾਂਧੀ ਦੇ ਨਾਲ। ਇਹ ਗੱਲ ਕਹੀ, ਕਹਿੰਦੇ ਕਰਾ ਸਕੋਗੇ? ਤੇ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਠੀਕ ਹੈ, ਮੈਂ ਕਰਦਾ ਕੋਸ਼ਿਸ਼। ਤੇ ਫਿਰ ਇਹਨਾਂ ਨੇ ਜਿਹੜੇ ਐਸ ਐਸ ਪੀ ਫਰੀਦਕੋਟ ਦੇ ਸੀ ਉਸ ਵੇਲੇ ਸਿਮਰਨਜੀਤ ਸਿੰਘ ਮਾਨ, ਜਿਹੜੇ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਇਸ ਆਈ ਪੀ ਐਸ ਅਫਸਰ ਨੂੰ ਜਿਹੜੇ ਕਿ ਸਾਢੂ ਨੇ ਕੈਪਟਨ ਅਮਰਿੰਦਰ ਸਿੰਘ ਦੇ, ਕਾਫੀ ਨੇੜੇ ਦੇ ਰਿਸ਼ਤਾ ਹੁੰਦਾ, ਤੇ ਉਹ ਕੈਪਟਨ ਜਿਹੜੇ ਉਹ ਸਿਮਰਨਜੀਤ ਸਿੰਘ ਮਾਨ ਸੀ ਉਸ ਵੇਲੇ ਵੀ ਸੰਤਾਂ ਦੇ ਕਾਫੀ ਨੇੜੇ ਸਮਝੇ ਜਾਂਦੇ ਸੀ। ਇਹਨਾਂ ਨੇ ਕਿਹਾ ਕਿ ਠੀਕ ਹੈ। ਇਹਨਾਂ ਨੇ ਸੰਤ ਭਿੰਡਰਾਂ ਵਾਲਿਆਂ ਨੂੰ ਕੈਪਟਨ ਨੇ ਸਿਮਰਨਜੀਤ ਸਿੰਘ ਮਾਨ ਰਾਹੀਂ ਮਿਲਣ ਦਾ ਫੈਸਲਾ ਕੀਤਾ ਤੇ ਜਿਹੜੀ ਹੈ ਮੀਟਿੰਗ ਜਿਹੜੀ ਉਹਨਾਂ ਨੂੰ ਮਨਾ ਲਿਆ ਤੇ ਮੀਟਿੰਗ ਅਰੇਂਜ ਕਰਨ ਦੀ ਗੱਲ ਹੋ ਗਈ। ਜੋ ਮੈਂ ਤੁਹਾਡੇ ਨਾਲ ਕਹਾਣੀ ਦੱਸ ਰਿਹਾ, ਇਹ ਕੈਪਟਨ ਅਮਰਿੰਦਰ ਸਿੰਘ ਦੀ ਜ਼ੁਬਾਨੀ ਹੈ ਤੇ ਜਿਹੜੀ ਜਾਂ ਉਹ ਕਹਾਣੀ ਕਿਤਾਬ ਦੀ ਹੈ। ਤੇ ਇੱਕ ਭਾਸ਼ਣ ਚੋਂ ਵੀ ਗੱਲ ਦੱਸੂੰਗਾ ਜਿਹੜੀ ਸੰਤਾਂ ਦੇ ਬੈੱਡ ਤੇ ਸੌਣ ਵਾਲੀ ਗੱਲ ਹੈ। ਪਹਿਲਾਂ ਤਾਂ ਜਿਹੜੀ ਇਹੀ ਗੱਲ ਜਿਹੜੀ ਸ਼ੁਰੂ ਕੀਤੀ ਹੈ ਉਹ ਕਰ ਲਈਏ। ਤੇ ਕੈਪਟਨ ਅਮਰਿੰਦਰ ਸਿੰਘ ਨੇ ਮੀਟਿੰਗ ਫਿਕਸ ਕਰਤੀ ਤੇ ਫੈਸਲਾ ਇਹ ਹੋਇਆ ਕਿ ਅੰਬਾਲੇ ਦੇ ਏਅਰਪੋਰਟ ਤੇ ਮੀਟਿੰਗ ਹੋਊਗੀ, ਸੰਤ ਜੀ ਇੱਧਰੋਂ ਆ ਜਾਣਗੇ ਤੇ ਉੱਧਰੋਂ ਰਾਜੀਵ ਗਾਂਧੀ ਤੇ ਮੈਂ ਆ ਜਾਵਾਂਗੇ। ਕਹਿੰਦੇ ਅਸੀਂ ਸਫਦਰਜੰਗ ਏਅਰਪੋਰਟ ਤੋਂ ਚੜ੍ਹਨ ਲੱਗੇ ਸੀ, ਆਲਮੋਸਟ ਜਹਾਜ਼ ਸਟਾਰਟ ਹੋਣ ਵਾਲਾ ਸੀ, ਜਦੋਂ ਸਾਨੂੰ ਸੁਨੇਹਾ ਮਿਲਦਾ ਇੰਦਰਾ ਗਾਂਧੀ ਦਾ। ਕੈਪਟਨ ਸਾਹਿਬ ਕਹਿੰਦੇ ਕਿ ਤੁਹਾਡੀ ਜਿਹੜੀ ਹੈ ਇਹ ਵਿਜ਼ਿਟ ਕੈਂਸਲ ਆ, ਵਾਪਸ ਆ ਜਾਓ। ਤੇ ਅਸੀਂ ਵਾਪਸ ਚਲੇ ਗਏ। ਕਾਰਨ ਕਾਰਨ ਇਹ ਹੋਇਆ, ਕਹਿੰਦੇ ਇੰਦਰਾ ਗਾਂਧੀ ਨੂੰ ਇਹ ਗੱਲ ਜਚਾ ਦਿੱਤੀ ਗਈ ਜਾਂ ਡਰਾ ਦਿੱਤਾ ਗਿਆ ਕਿ ਉੱਥੇ ਰਾਜੀਵ ਗਾਂਧੀ ਦੀ ਜਾਨ ਨੂੰ ਖਤਰਾ ਹੈ, ਉੱਤੇ ਹਮਲਾ ਹੋ ਸਕਦਾ, ਇਹ ਕਿਹਾ ਗਿਆ। ਤੇ ਇੰਦਰਾ ਗਾਂਧੀ ਪਹਿਲਾਂ ਇੱਕ ਮੁੰਡਾ ਤਾਂ ਖੋ ਚੁੱਕੀ ਸੀ, ਉਹ ਜਾ ਚੁੱਕਿਆ ਸੀ ਸੰਜੇ, ਤੇ ਉਹ ਇੱਕ ਮਾਂ ਵੀ ਤਾਂ ਹੁੰਦਾ ਨਾ, ਚਾਹੇ ਪ੍ਰਾਈਮ ਮਿਨਿਸਟਰ ਹੋਵੇ, ਉਹਦੇ ਮਨ 'ਚ ਡਰ ਪੈ ਗਿਆ ਤੇ ਇਹ ਮੀਟਿੰਗ ਜਿਹੜੀ ਕੈਂਸਲ ਹੋ ਗਈ। ਹੁਣ ਜਦੋਂ ਮੀਟਿੰਗ ਕੈਂਸਲ ਹੋਈ, ਸੰਤ ਭਿੰਡਰਾਂਵਾਲੇ ਇਸ ਨੂੰ ਗੁੱਸੇ 'ਚ ਨਾਰਾਜ਼ਗੀ ਹੋਣੀ ਸੁਭਾਵਿਕ ਸੀ, ਹੋਏ ਵੀ, ਔਰ ਕੈਪਟਨ ਅਮਰਿੰਦਰ ਸਿੰਘ ਵੀ, ਉਹਨਾਂ ਦੀ ਤਾਂ ਪੋਜੀਸ਼ਨ ਬੜੀ ਖਰਾਬ ਹੋ ਗਈ। ਤੇ ਇਹ ਗੱਲ ਇਸ ਤਰ੍ਹਾਂ ਪਹਿਲੀ ਮੀਟਿੰਗ ਦੀ ਹੋਈ। ਫਿਰ ਤਿੰਨ ਕੁ ਹਫ਼ਤੇ ਬਾਅਦ ਕਹਿੰਦੇ ਫਿਰ ਆਪਾਂ ਫਿਰ ਮੀਟਿੰਗ ਕਰਨ ਦੀ ਫੈਸਲਾ ਹੋਇਆ ਤੇ ਕਹਿੰਦੇ ਮੈਨੂੰ ਫਿਰ ਕਿਹਾ ਗਿਆ ਕਿ ਤੁਸੀਂ ਹੁਣ ਫਿਰ ਗੱਲ ਕਰੋ। ਕਹਿੰਦੇ ਮੈਂ ਫਿਰ ਜਿਹੜੀ ਮਾਫੀ ਮੰਗ ਕੇ ਭਿੰਡਰਾਂਵਾਲਿਆਂ ਨੂੰ ਕਿਹਾ ਕਿ ਸੰਤ ਜੀ ਇਸ ਵਾਰ ਮਿਲਦੇ ਹਾਂ। ਕਹਿੰਦਾ ਮੈਂ ਕਿਹਾ ਵੀ ਇਸ ਵਾਰ ਮੁਲਾਕਾਤ ਕਰ ਲਓ, ਤੇ ਲੇਕਿਨ ਉੱਥੇ ਹੋਇਆ ਇਹ ਕਿ ਚੱਲ ਪਏ ਅਸੀਂ। ਪਹਿਲਾਂ ਤਾਂ ਏਅਰਪੋਰਟ ਤੋਂ ਚੱਲਣ ਤੋਂ ਪਹਿਲਾਂ, ਹੁਣ ਉਤਰਨ ਤੋਂ ਪਹਿਲਾਂ, ਜਦੋਂ ਜਹਾਜ਼ ਬਿਲਕੁਲ ਅੰਬਾਲੇ ਦੇ ਨੇੜੇ ਪਹੁੰਚ ਗਿਆ, ਉਸ ਵੇਲੇ ਸੁਨੇਹਾ ਆ ਗਿਆ ਕਿ ਨਹੀਂ, ਤੁਸੀਂ ਮੀਟਿੰਗ ਜਿਹੜੀ ਹੈ ਇਹ ਵੀ ਰੱਦ ਹੁੰਦੀ ਹੈ। ਹੁਣ ਇੱਥੇ ਕੀ ਹੋਇਆ? ਇੱਥੇ ਇਹ ਹੋਇਆ ਕਿ ਉਸ ਵੇਲੇ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਦਾ ਜਿਹੜਾ ਰੋਲ ਹੈ ਉਹ ਬਿਲਕੁਲ ਨੈਗੇਟਿਵ ਸੀ। ਅਸਲ ਦੇ ਵਿੱਚ ਇਹ ਸਾਰੀ ਕਹਾਣੀ ਦੇ ਪਿੱਛੇ ਦੋ ਸ਼ਖਸੀਅਤਾਂ, ਦੋ ਕਿਰਦਾਰ ਜਿਹੜੇ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਦੇ ਜਿਹੜੇ ਇਸ ਹਾਲਾਤ ਨੂੰ ਖਰਾਬ ਕਰਨ 'ਚ ਰੋਲ ਅਦਾ ਕੀਤਾ, ਉਹ ਸੀ ਗਿਆਨੀ ਜੈਲ ਸਿੰਘ ਤੇ ਦਰਬਾਰਾ ਸਿੰਘ ਦੀ ਆਪਸੀ ਜਿਹੜੀ ਹੈ ਲਾਗ, ਆਪਸੀ ਲਾਗ ਬਾਠ, ਆਪਸੀ ਲੜਾਈ, ਆਪਸੀ ਕੰਫਲਿਕਟ ਉਹਨਾਂ ਦਾ। ਇਹ ਦਰਬਾਰਾ ਸਿੰਘ ਨੇ ਫਿਰ ਇਹ ਕਿਹਾ ਜੀ ਐਂਬਸ਼ ਲੱਗ ਜੂਗਾ, ਮੁੰਡਾ ਮਾਰਿਆ ਜਾਊਗਾ ਤੁਹਾਡਾ, ਤੇ ਇੰਦਰਾ ਗਾਂਧੀ ਫਿਰ ਡਰ ਗਈ ਤੇ ਇਹ ਦੁਬਾਰਾ ਜਿਹੜਾ ਹੈ ਉਹ ਮੀਟਿੰਗ ਕੈਂਸਲ ਹੋ ਗਈ। ਕੈਪਟਨ ਸਾਹਿਬ ਦਾ ਇਹ ਕਹਿਣਾ ਅਮਰਿੰਦਰ ਸਿੰਘ ਦਾ ਕਿ ਇਹ ਜੇ ਕਿਤੇ ਮੀਟਿੰਗ ਹੋ ਜਾਂਦੀ ਤਾਂ ਸ਼ਾਇਦ ਪੰਜਾਬ ਦੇ ਹਾਲਾਤ ਐਸੇ ਨਹੀਂ ਹੁੰਦੇ। ਵੈਸੇ ਇਹ ਗੱਲ ਸਹੀ ਹੈ, ਬਹੁਤ ਵਾਰ ਹਿਸਟਰੀ ਦੇ ਵਿੱਚ ਆਪਾਂ ਦੇਖਿਆ ਕਿ ਇੱਕ ਇੱਕ ਪਲ ਦੀ ਜਿਹੜੀ ਕੀਤੀ ਗਲਤੀ ਉਹ ਸਦੀਆਂ ਤੱਕ ਭੁਗਤਣੀ ਪੈਂਦੀ ਹੈ। ਜਿਵੇਂ ਉਹ ਕਹਿੰਦੇ ਨੇ ਕਿ ਤਾਰੀਖ ਕੀ ਨਜ਼ਰੋਂ ਨੇ ਉਹ ਦੌਰ ਵੀ ਦੇਖੇ ਹੈ ਕਿ ਲਮਹੇ ਨੇ ਖਤਾ ਕੀ ਔਰ ਸਦੀਆਂ ਨੇ ਸਜ਼ਾ ਪਾਈ। ਤੇ ਅਸੀਂ ਬੜੀ ਸਜ਼ਾ ਪਾਈ ਇਸ ਗੱਲ ਦੀ। ਅਸੀਂ ਕਾਂਗਰਸ ਨਾਲ ਜਿਹੜਾ ਤੋਂ ਕੰਫਲਿਕਟ ਹੋਇਆ, ਤੇ ਨਹੀਂ ਤਾਂ ਕਾਫੀ ਗੱਲਾਂ ਮੰਨੀਆਂ ਜਾਂਦੀਆਂ ਤੇ ਗੱਲ ਸਭ ਕੁਛ ਠੀਕ ਹੋ ਜਾਣੀ ਸੀ, ਲੇਕਿਨ ਦੋ ਬੰਦਿਆਂ ਦੀ ਹਉਮੈ ਦੀ ਲੜਾਈ, ਦਰਬਾਰਾ ਸਿੰਘ ਤੇ ਜੈਲ ਸਿੰਘ ਦੀ ਲੜਾਈ ਨੇ ਇਹ ਹਾਲਾਤ ਇੱਥੇ ਤੱਕ ਪਹੁੰਚਾਉਣ ਦੇ ਵਿੱਚ ਜਿਹੜੀ ਹੈ ਉਹ ਕਾਫੀ ਜ਼ਿਆਦਾ ਰੋਲ ਪਲੇ ਕੀਤਾ। ਹੁਣ ਇਹ ਤਾਂ ਹੈਗੇ ਦੋ ਕਹਾਣੀਆਂ, ਦੋ ਨਾਕਾਮ ਕੋਸ਼ਿਸ਼ਾਂ ਸੰਤ ਭਿੰਡਰਾਂਵਾਲੇ ਤੇ ਰਾਜੀਵ ਗਾਂਧੀ ਦੀ ਮੁਲਾਕਾਤ ਦੀਆਂ। ਹੁਣ ਆ ਜੋ ਜਿਹੜਾ ਕੈਪਟਨ ਨੇ ਉੱਥੇ ਭਾਸ਼ਣ ਦੇ ਵਿੱਚ ਇੱਕ ਹੋਰ ਗੱਲ ਸੁਣਾਈ। ਉਹ ਕਹਿੰਦੇ ਜਦੋਂ ਅਸੀਂ ਜਾਣਾ ਸੀ, ਮੈਂ ਆਪਣੇ ਭਰਾ ਨੂੰ ਲੈ ਕੇ, ਸੰਤਾਂ ਦਾ ਪਿੰਡ ਰੋਡੇ ਹੈ, ਤੇ ਰੋਡੇ ਕਹਿੰਦੇ ਅਸੀਂ ਚਲੇ ਗਏ, ਸਰਦੀਆਂ ਦੇ ਦਿਨ ਸੀ, ਨਾਲ ਮਾਨ ਸੀ, ਤੇ ਉੱਥੇ ਜਦੋਂ ਅਸੀਂ ਪਹੁੰਚੇ ਸੰਤ ਹੈ ਨਹੀਂ ਸੀ, ਤੇ ਸੰਤਾਂ ਦੇ ਘਰ ਦੇ ਵਿੱਚ ਜਿੱਥੇ ਸੰਤਾਂ ਦਾ ਕਮਰਾ ਸੀ ਛੋਟਾ ਜਿਹਾ, ਉੱਥੇ ਅਸੀਂ ਬੈਠ ਕੇ ਇੰਤਜ਼ਾਰ ਕਰਨ ਲੱਗ ਗਏ। ਬਾਹਰ ਦੋ ਤਿੰਨ ਮੱਝਾਂ ਬੰਨੀਆਂ ਹੋਈਆਂ ਸੀ, ਬਿਲਕੁਲ ਸਿੰਪਲ ਸੰਤ। ਉਹ ਤਾਂ ਕਿਹੜਾ ਅੱਜ ਕੱਲ੍ਹ ਵਾਂਗੂ ਲੋਕ ਪੈਸੇ ਕਮਾਉਣ ਵਾਲੇ ਸਨ, ਉਹ ਤਾਂ ਬੜਾ ਵੱਡੀ, ਇਸ ਗੱਲੋਂ ਬਹੁਤ ਵੱਡੀ ਸ਼ਖਸੀਅਤ ਸੀ। ਮੈਂ ਵੀ ਸੰਤਾਂ ਨੂੰ ਇੰਟਰਵਿਊ ਕੀਤਾ ਹੈ ਤੇ ਸੱਚਮੁੱਚ ਹੀ ਇਸ ਗੱਲੋਂ ਉਹ ਉਹਨਾਂ ਦੀ ਸ਼ਖਸੀਅਤ ਜਿਵੇਂ ਮਰਜ਼ੀ ਲੋਕ ਪੋਰਟਰੇਟ ਕਰਨ, ਪਰ ਉਹ ਵੱਡੀ ਸ਼ਖਸੀਅਤ ਸੀ। ਤੇ ਕਹਿੰਦੇ ਸੰਤ ਨਹੀਂ ਪਹੁੰਚੇ, ਦਸ ਵੱਜ ਗਏ, ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ। ਕਹਿੰਦੇ ਇੱਕ ਤਾਂ ਮੈਨੂੰ ਨੀਂਦ ਆਉਣ ਲੱਗ ਗਈ, ਦੂਜੀ ਮੈਨੂੰ ਠੰਡ ਲੱਗੇ। ਕਹਿੰਦੇ ਮੈਂ ਉੱਥੇ ਸੇਵਾਦਾਰ ਆਇਆ, ਉਹ ਕਹਿੰਦਾ ਦੁੱਧ ਪਿਲਾਈਏ, ਕਹਿੰਦਾ ਨਹੀਂ ਮੈਨੂੰ ਦੁੱਧ ਦੀ ਲੋੜ ਨਹੀਂ, ਮੈਨੂੰ ਤਾਂ ਠੰਡ ਲੱਗਦੀ ਹੈ। ਕਹਿੰਦੇ ਮੈਂ ਕਿਹਾ ਵੀ ਮੈਂ ਤਾਂ ਸੌਣ ਲੱਗਿਆ, ਮੰਜਾ ਇੱਕੋ ਹੀ ਸੀ। ਤੇ ਕਹਿੰਦੇ ਮੇਰਾ ਭਰਾ ਤੇ ਮਾਨ ਕਹਿੰਦੇ ਵੀ ਐਵੇਂ ਬੇਅਦਬੀ ਨਾ ਕਰੋ ਸੰਤਾਂ ਦੀ, ਇਸ ਬੈੱਡ 'ਤੇ ਨਾ ਸੌ, ਇਹਨਾਂ ਦਾ ਮੰਜਾ। ਕਹਿੰਦੇ ਮੈਂ ਸੌਂ ਗਿਆ ਰਜਾਈ ਲੈ ਕੇ। ਤੇ ਜਦੋਂ ਕਹਿੰਦੇ ਮੈਂ ਦੇਖਿਆ, ਉਠਾਇਆ ਗਿਆ ਮੈਨੂੰ, ਉਦੋਂ ਸੰਤ ਜੀ ਖੜ੍ਹੇ ਸੀ। ਕਹਿੰਦੇ ਮੈਂ ਸੰਤਾਂ ਨੂੰ ਕਿਹਾ ਜੀ ਠੰਡ ਲੱਗਦੀ ਸੀ ਮੈਂ, ਉਹ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਤੁਸੀਂ, ਕਹਿੰਦੇ ਫਿਰ ਸਾਡੀ ਗੱਲਬਾਤ ਉੱਥੇ ਹੋਈ। ਇਹ ਉਹਨਾਂ ਨੇ ਜਿਹੜੀ ਗੱਲ ਆਪਦੇ ਭਾਸ਼ਣ 'ਚ ਕਹੀ ਔਰ ਲੋਕਾਂ ਨੂੰ ਹਸਾਇਆ। ਕਹਿੰਦੇ ਮੈਂ ਦੁਨੀਆ ਦਾ ਇੱਕੋ ਇੱਕ ਬੰਦਾ ਹੂੰ ਜਿਹੜਾ ਸੰਤ ਭਿੰਡਰਾਂਵਾਲੇ ਦੇ ਬੈੱਡ 'ਤੇ ਸੁੱਤਾ। ਚਲੋ ਖੈਰ, ਇਹ ਤਾਂ ਉਹਨਾਂ ਦੀ ਆਪਣੀ ਜਿਹੜੇ ਹੈ ਕੈਪਟਨ ਅਮਰਿੰਦਰ ਸਿੰਘ ਦੇ ਭਾਸ਼ਣ ਦੀ ਗੱਲ ਹੈ ਜਾਂ ਉਹਨਾਂ ਦੇ। ਹੁਣ ਇਹ ਜਿਹੜੀ ਕਿਤਾਬ ਜਾਂ ਇਹ ਜਿਹੇ ਜਿਹੜੇ ਕਨਫਲਿਕਟ ਜ਼ੋਨ ਦੀ ਰਿਪੋਰਟਿੰਗ ਹੁੰਦੀ ਹੈ, ਸਾਨੂੰ ਕਈ ਕਿਸਮ ਦੇ ਸੁਨੇਹੇ ਦਿੰਦੀ ਹੈ। ਜਦੋਂ ਹਿਸਟਰੀ ਨੂੰ ਇਸ ਤਰੀਕੇ ਨਾਲ ਲਿਖਿਆ ਜਾਂਦਾ ਹੈ, ਜਦੋਂ ਬੰਦੇ ਨਹੀਂ ਹੁੰਦੇ ਨਾ, ਉਸ ਵੇਲੇ ਕਈ ਕਿਸਮ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ, ਚੈਲੰਜ ਵੀ ਹੋ ਸਕਦੀਆਂ ਨੇ। ਅੱਜ ਪੀ ਚਿਦੰਬਰਮ ਜਿਹੜਾ ਕਿ ਇਹਨਾਂ ਦਾ ਹੋਮ ਮਿਨਿਸਟਰ ਸੀ ਜਦੋਂ ਛੱਬੀ ਗਿਆਰਾਂ ਹੋਇਆ ਉੱਨੀ ਸੌ ਅੱਠ 'ਚ, ਜਦੋਂ ਤਾਜ ਹੋਟਲ ਜਾਂ ਬਾਕੀ ਥਾਵਾਂ 'ਤੇ ਇੱਕ ਸੌ ਸੱਠ ਦੇ ਕਰੀਬ ਬੰਦੇ ਮਾਰੇ ਗਏ ਨੇ, ਜਿਹੜੇ ਪਾਕਿਸਤਾਨ ਦੇ ਕੁਛ ਅੱਠ ਦਸ ਬੰਦੇ ਆਏ ਸੀ, ਉਹ ਅੱਜ ਕਹਿੰਦਾ ਜੀ ਅਸੀਂ ਬਦਲਾ ਮੈਂ ਤਾਂ ਲੈਣਾ ਚਾਹੁੰਦਾ ਸੀ ਅਤੇ ਨਹੀਂ ਲੈਣ ਦਿੱਤਾ, ਅਮਰੀਕਾ ਤੋਂ ਡਰ ਗਏ ਸੀ ਡਾਕਟਰ ਮਨਮੋਹਨ ਸਿੰਘ, ਯਾਨੀ ਉਹਦੇ ਦਬਾਅ ਕਰਕੇ ਨਹੀਂ ਲਿਆ। ਹੁਣ ਇਹ 'ਚ ਡਾਕਟਰ ਮਨਮੋਹਨ ਸਿੰਘ ਤਾਂ ਇੱਥੇ ਹੈ ਨਹੀਂ, ਕੌਣ ਉਹਦੇ ਚੈਲੰਜ ਕਰੂਗਾ? ਤੋ ਇਸੇ ਤਰੀਕੇ ਨਾਲ ਇਹ ਹਿਸਟਰੀ ਨੂੰ ਕੋਈ ਚੈਲੰਜ ਤਾਂ ਨਹੀਂ ਕਰ ਸਕਦਾ। ਪਰ ਕਿਉਂਕਿ ਮੈਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਇਹ ਗੱਲ ਮੈਂ ਪਹਿਲਾਂ ਵੀ ਸੁਣੀ ਸੀ, ਕੈਪਟਨ ਸਾਹਿਬ ਤਾਂ ਹਿਸਟਰੀ ਦੇ ਬੰਦੇ ਨੇ, ਆਪ ਕੁਝ ਹਿਸਟਰੀ ਲਿਖਦੇ ਨੇ, ਪੜ੍ਹ ਲਿਖਣ ਵਾਲਾ ਬੰਦਾ ਕੈਪਟਨ ਅਮਰਿੰਦਰ ਸਿੰਘ। ਉਹਨਾਂ ਦਾ ਪੋਲੀਟੀਕਲੀ ਥੋੜ੍ਹਾ ਜੋ ਮਰਜ਼ੀ ਹੋਵੇ, ਉਹਨਾਂ ਦੀ ਕਿਤਾਬ ਸੀ ਪੀਪਲਜ਼ ਮਹਾਰਾਜਾ, ਮੈਂ ਉਹਨੂੰ ਯੂਨੀਵਰਸਿਟੀ ਦੇ ਵਿੱਚ ਰਿਲੀਜ਼ ਕਰਵਾਇਆ ਸੀ, ਖੁਸ਼ਵੰਤ ਸਿੰਘ ਦੀ ਲਿਖੀ ਹੋਈ ਹੈ, ਉਹ ਦੂਜੇ ਖੁਸ਼ਵੰਤ ਸਿੰਘ, ਵੱਡੇ ਦੇ ਨਹੀਂ, ਇੱਕ ਇੱਥੇ ਚੰਡੀਗੜ੍ਹ ਦਾ ਮੁੰਡਾ ਖੁਸ਼ਵੰਤ ਆਹਲੂਵਾਲੀਆ, ਉਹਨੇ ਲਿਖੀ ਸੀ ਅਤੇ ਟਾਈਮਜ਼ ਆਫ ਇੰਡੀਆ 'ਚ ਹੁੰਦਾ ਸੀ ਉਹ। ਅਤੇ ਉਹ ਤੋਂ ਬਾਅਦ ਇਹਨਾਂ ਨੇ ਉਹਨੂੰ ਕਮਿਸ਼ਨਰ ਬਣਾਇਆ ਸੀ, ਇਨਫੋਰਮੇਸ਼ਨ ਕਮਿਸ਼ਨਰ, ਅਤੇ ਉਹ ਮੈਂ ਪੜ੍ਹੀ ਸੀ।
ਤੇ ਕੈਪਟਨ ਸਾਹਿਬ ਦਾ ਹਿਸਟਰੀ ਨਾਲ ਹੈਗਾ ਤਾਲੁਕ ਔਰ ਉਹ ਜਿਹੜੇ ਤੱਥਾਂ ਨੂੰ ਰੱਖਦੇ ਨੇ ਸੰਭਾਲ ਕੇ, ਤੇ ਉਹਨਾਂ ਨੇ ਇਹ ਗੱਲ ਕੀਤੀ। ਇਹ ਗੱਲ ਪੋਸੀਬਲ ਲੱਗਦੀ ਹੈ ਮੈਨੂੰ। ਹਾਲਾਂਕਿ ਬਹੁਤ ਸਾਰੇ ਬੰਦੇ ਕਹਿੰਦੇ ਨੇ ਕਿ ਸੰਤ ਇਸ ਤਰ੍ਹਾਂ ਨਹੀਂ ਕਰ ਸਕਦੇ, ਉਹ ਉਹ ਤਾਂ ਨਹੀਂ ਨਿਕਲਦੇ ਸੀ ਉੱਥੋਂ। ਹਾਲੇ ਉੱਨੀ ਸੌ ਅੱਸੀ ਦੀ ਗੱਲ ਹੈ ਜੀ, ਉਹ ਤਾਂ ਬਿਆਸੀ ਤੋਂ ਬਾਅਦ ਗਏ ਨੇ ਉੱਥੇ। ਵਿਰਸਾ ਸਿੰਘ ਵਲਟੋਹਾ ਕਹਿੰਦਾ ਜੀ ਇਹ ਤਾਂ ਹੋ ਹੀ ਨਹੀਂ ਸਕਦੇ ਜੀ, ਉਹ ਤਾਂ ਹਰਿਮੰਦਰ ਸਾਹਿਬ ਤੋਂ ਨਹੀਂ। ਭਾਈ ਉਹ ਪਹਿਲਾਂ ਦੀ ਗੱਲ ਹੈ, ਜਦੋਂ ਉਦੋਂ ਬਾਅਦ ਜਾਣੀ ਜਦੋਂ ਹਾਲੇ ਸ਼ੁਰੂਆਤ ਸੀ, ਇਹਨਾਂ ਨੇ ਸੋਚਿਆ ਸੀ ਕਿ ਪਹਿਲਾਂ ਹੀ ਗੱਲਬਾਤ ਜੀ ਕਰਕੇ ਆਪਾਂ ਗੱਲ ਨਿਪਟਾ ਲਈਏ। ਐਨੀਵੇ, ਤੇ ਜਿਹੜੀ ਗੱਲ ਇਹ ਹਰਿੰਦਰ ਬਵੇਜਾ ਦੀ ਹੈ, ਉਹ ਉਹਦੀ ਕਿਤਾਬ ਜਿਹੜੀ ਇਹ ਇਹਦੇ ਬਾਰੇ ਹੈ। ਬਾਕੀ ਇਕੱਲੀ ਇਹ ਅੱਜ ਆਪਾਂ ਕਨਫਲਿਕਟ ਭਿੰਡਰਾਂਵਾਲੇ ਦੀ ਗੱਲ ਕਰ ਰਹੇ ਹਾਂ, ਉਹਨੇ ਤਾਂ ਸਾਰਿਆਂ 'ਤੇ ਲਿਖਿਆ। ਔਰ ਇੱਕ ਜਿਹੜਾ ਰਾਈਟਰ, ਪੱਤਰਕਾਰ, ਜਰਨਲਿਸਟਿਕ ਹਿਸਟੋਰੀਅਨ ਜਦੋਂ ਬਣਦਾ ਉਹ ਇਸ ਤਰ੍ਹਾਂ ਦੀ। ਵੈਸੇ ਸੱਚੀ ਗੱਲ ਇਹ ਹੈ ਕਿ ਹਿਸਟਰੀ ਲਿਖਣੀ ਔਖੀ ਬੜੀ ਹੁੰਦੀ ਹੈ। ਤੁਸੀਂ ਓਸ਼ੋ ਇੱਕ ਥਾਂ ਕਹਿੰਦਾ ਕਿ ਇੱਕ ਬੰਦਾ ਜਿਹੜਾ ਹਿਸਟੋਰੀਅਨ ਵਰਲਡ ਹਿਸਟਰੀ ਲਿਖ ਰਿਹਾ ਸੀ, ਉਹ ਆਪਣੀ ਅਨੈਕਸੀ 'ਚ ਬੈਠਾ ਲਿਖ ਰਿਹਾ ਤੇ ਥੱਲੇ ਇੱਕ ਦੇਖਿਆ ਉਹਨੇ ਇਕੱਠ ਹੈ ਤੇ ਇਕੱਠ 'ਚ ਜਾ ਕੇ ਦੇਖਿਆ ਤੇ ਇੱਕ ਕਤਲ ਹੋ ਗਿਆ ਮੁੰਡੇ ਦਾ, ਸਟੈਬਿੰਗ ਹੋ ਗਈ। ਤੇ ਉਹ ਪੁੱਛਿਆ ਵੀ ਕੀ ਹੋ ਗਿਆ? ਕਹਿੰਦਾ ਇਹ ਆਹ ਹਾਲ ਹੈ ਜੀ, ਇਹ ਇੱਥੇ ਗੇੜੇ ਲਾਉਂਦਾ ਸੀ, ਅਗਲਾ ਕਿੰਨਾ ਕੁ ਬਰਦਾਸ਼ਤ ਕਰਦਾ, ਕੁੜੀ ਦੇ ਭਰਾਵਾਂ ਨੇ ਚਾਕੂ ਮਾਰ ਕੇ ਮਾਰਤਾ। ਦੂਜੇ ਨੂੰ ਪੁੱਛਿਆ, ਕਹਿੰਦੇ ਜੀ ਇੰਨਾ ਵਧੀਆ ਬੰਦਾ, ਉਹ ਮੁੰਡਾ ਕੋਈ ਹੋਰ ਸੀ, ਭੁਲੇਖੇ ਨਾਲ ਇਹਦੇ ਗੋਲੀ ਮਾਰੀ, ਇਹਦੇ ਚਾਕੂ ਮਾਰਿਆ। ਤੀਜੇ ਨੂੰ ਪੁੱਛਿਆ, ਉਹ ਕਹਿੰਦਾ ਵੀ ਤੈਨੂੰ ਕੀ ਲੱਗਦਾ? ਕਹਿੰਦਾ ਜੀ ਬਿਲਕੁਲ ਹੀ ਇਹ ਇੰਨਾ ਸਾਊ ਮੁੰਡਾ, ਇਹ ਇਹ ਤਾਂ ਊਈਂ ਫਸ ਗਿਆ ਵਿਚਾਰਾ। ਇਸ ਤਰ੍ਹਾਂ ਕਹਿੰਦੇ ਤਿੰਨ ਚਾਰ ਬੰਦਿਆਂ ਨੂੰ ਪੁੱਛਿਆ, ਕਹਿੰਦਾ ਉਹ ਸੋਚਣ ਲੱਗਿਆ ਜਿਹੜੀ ਘਟਨਾ ਮੇਰੇ ਸਾਹਮਣੇ ਦਸ ਮਿੰਟ ਪਹਿਲਾਂ ਵਾਪਰੀ ਹੈ ਉਹਦੇ ਬਾਰੇ ਇੰਨੇ ਵਿਊਜ਼ ਨੇ, ਤੇ ਮੈਂ ਦੇਖੋ ਕਹਿੰਦਾ ਵਰਲਡ ਹਿਸਟਰੀ ਲਿਖ ਰਿਹਾ, ਉਹ ਕਿਸ ਐਂਗਲ ਤੋਂ ਲਿਖੂਗਾ ਜਾਂ ਕਿਵੇਂ ਦੇਖਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨੇ। ਹੁਣ ਅੱਜ ਮੈਂ ਸੁਣ ਰਿਹਾ ਸੀ ਇਸੇ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਸੀ ਚੰਦੂ ਦੋ ਹੋਏ ਨੇ, ਇੱਕ ਚੰਦੂ ਦਰਬਾਰਾ ਸਿੰਘ ਹੋਇਆ, ਤੇ ਜੇ ਇਹੀ ਗੱਲ ਦਰਬਾਰਾ ਸਿੰਘ ਦੇ ਬੰਦੇ ਨੂੰ ਉਹ ਗਿਆਨੀ ਜੈਲ ਸਿੰਘ ਤੇ ਪਾਉਂਦਾ। ਤੋ ਇਹ ਸਾਰਾ ਕੁਝ ਇਸ ਤਰ੍ਹਾਂ ਚੱਲਦਾ। ਲੇਕਿਨ ਇਹ ਗੱਲ ਬਿਲਕੁਲ ਠੀਕ ਹੈ ਕਿ ਜੇ ਸਹੀ ਤਰੀਕੇ ਨਾਲ ਇਹ ਸਾਰੀ ਕਹਾਣੀ ਹੋ ਜਾਂਦੀ, ਮੁਲਾਕਾਤ ਹੋ ਜਾਂਦੀ, ਸਮਝੌਤਾ ਹੋ ਜਾਂਦਾ, ਤਾਂ ਸ਼ਾਇਦ ਪੰਜਾਬ ਦੀ ਹਿਸਟਰੀ ਹੋਰ ਹੁੰਦੀ। ਜੋ ਭੁਗਤਿਆ ਉਹ ਪੰਜਾਬ ਨੂੰ ਨਾ ਭੁਗਤਣਾ ਪੈਂਦਾ, ਤੇ ਨਿਕਲਿਆ ਕੁਛ ਨਹੀਂ, ਹਜ਼ਾਰਾਂ ਨੌਜਵਾਨ ਸਾਡੇ ਚਲੇ ਗਏ, ਇਹ ਵੀ ਗੱਲ ਸੀ। ਸੋ ਮੈਂ ਤਾਂ ਇਹੀ ਗੱਲ ਇੱਕ ਵਾਰ ਫੇਰ ਕਹਿਣਾ ਕਿ ਲਮਹੇ ਨੇ ਖਤਾ ਕੀ ਹੈ ਔਰ ਸਦੀਆਂ ਨੇ ਸਜ਼ਾ ਪਾਈ, ਉਸ ਪਾਸੇ ਨੂੰ ਕਹਾਣੀ ਚਲੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।